Live 24 ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆ ਕੁਛ ਆਪਣੇ ਵੀਰ ਨੇ ਜਿਹੜੇ ਇਸ ਵੇਲੇ ਮਿੱਟੀ ਦੀ ਜਿਹੜੀ ਟਰਾਲੀ ਲੈ ਕੇ ਜਾ ਰਹੇ। ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਜੀ?
ਸੁਲਤਾਨਪੁਰ ਲੋਧੀ।
ਠੀਕ ਹੈ, ਕੀ ਨਾਮ ਆਪਣਾ ਜੀ?
ਮੇਰਾ ਜੁਗਰਾਜ ਸਿੰਘ।
ਠੀਕ ਹੈ ਜੀ। ਇਹ ਕਿੰਨੀਆਂ ਟਰਾਲੀਆਂ ਮੈਂ ਵੇਖ ਰਿਹਾ ਜਾ ਰਹੇ ਤੇ ਕਿੰਨੀਆਂ ਕੁ ਟਰਾਲੀਆਂ ਨੇ, ਮਤਲਬ ਕਿੱਧਰ ਜਾ ਰਹੀਆਂ ਨੇ?
ਘੱਟੋ ਘੱਟ 45 ਕੁ ਦੇ ਲਾਗੇ ਛਾਗੇ ਆ।
ਠੀਕ ਹੈ।
ਹਾਂਜੀ, ਸਾਰੇ ਲਾਗੇ ਛਾਗੇ ਦੇ ਪਿੰਡਾਂ ਦੇ ਸਾਰਿਆਂ ਨੇ ਸੇਵਾ ਪਾਈ ਆ। ਹਾਂਜੀ, ਆ ਮੇਰੇ ਭਰਾ ਬ੍ਰਦਰ ਆ ਰਵਿੰਦਰ ਸਿੰਘ, ਉਹ ਆ ਰਿਹਾ ਡਰਾਈਵਰ। ਦੋ ਸਾਡੇ ਉੱਦਾਂ ਆ, ਮੋਹਰੇ ਚਲੇ ਗਏ ਆ, ਬਾਕੀ ਪਿੱਛੇ ਆ ਰਹੇ ਆ, ਕੁਝ ਚਲੇ ਗਏ ਆ, ਕੋਈ ਪਹੁੰਚ ਗਏ ਆ, ਇੱਦਾਂ ਹੌਲੀ ਹੌਲੀ ਆ ਰਹੇ ਆ।
ਜਿਹੜਾ ਇਹ ਸਮਾਂ ਬਹੁਤ ਮਾੜਾ ਚੱਲ ਰਿਹਾ ਹੈ, ਕੀ ਤੁਸੀਂ ਯੂਥ ਹੋ ਕੇ ਇੰਨਾ ਸੋਚ ਰਹੇ ਹੋ, ਕੀ ਕਰ ਕੀ ਰਹੇ ਹੋ, ਮਤਲਬ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਆ ਕਿ ਮਦਦ ਕਰਨੀ ਚਾਹੀਦੀ ਹੈ, ਜਿਹੜੇ ਉੱਥੇ ਪਹੁੰਚੇ ਆ, ਹੌਲੀ ਹੌਲੀ ਚੀਜ਼ ਖੜਨੀ ਚਾਹੀਦੀ, ਯਕਦਮ ਨਹੀਂ ਖੜਨੀ ਚਾਹੀਦੀ, ਕਿਉਂਕਿ ਇੱਕਦਮ ਰਸ਼ ਪੈ ਜਾਊਗਾ, ਉਹਨਾਂ ਦੇ ਕੰਮ ਵੀ ਨਹੀਂ ਆਉਣਾ। ਤੇ ਇਹ ਕਿਹੜਾ ਹੁਣੀ ਮੁੱਕ ਜਾਣਾ ਆ, ਟਾਈਮ ਲੱਗਣਾ ਇਹਨੂੰ ਮੁੱਕਣ ਨੂੰ। ਗਾਂਹ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਸੁਲਤਾਨਪੁਰ ਤੋਂ ਇਲਾਵਾ ਕਿਸੇ ਹੋਰ ਜਗ੍ਹਾ ਤੇ ਵੀ ਤੁਸੀਂ ਜਾ ਰਹੇ ਹੋ?
ਨਹੀਂ, ਨਹੀਂ, ਉੱਥੇ ਹੀ ਜਾ ਰਹੀਆਂ ਇਹ ਟਰਾਲੀਆਂ।
ਠੀਕ ਹੈ ਜੀ।
ਹਾਂਜੀ। ਤੇ ਇਹ ਸਾਡੇ ਡਰਾਈਵਰ ਸਾਹਿਬ ਆ।
ਤੇ ਇਹਨਾਂ ਨਾਲ ਵੀ। ਭਾਜੀ, ਕੀ ਕਹਿਣਾ ਚਾਹੋਗੇ ਜਿਹੜੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਤੇ ਆਪਣੇ ਸਾਰੇ NRI ਵੀਰ, ਜਿੰਨੇ ਪਿੰਡ ਦੇ ਸਹਿਯੋਗੀ ਵੀਰ ਆ, ਸਾਰਿਆਂ ਦੇ ਵੀਰਾਂ ਦੀ ਹੈਲਪ ਦੇ ਨਾਲ ਅਸੀਂ 45 ਟਰਾਲੀਆਂ ਕੀਤੀਆਂ ਜੀ ਮਿੱਟੀ ਦੀਆਂ ਤੇ ਸੁਲਤਾਨਪੁਰ ਲੋਧੀ ਬੰਨ੍ਹ ਤੇ ਜਾ ਰਹੀਆਂ ਆ। ਤੇ ਜਿੰਨੀ ਰੱਬ ਨੇ ਸਾਡੇ ਕੋਲ ਸੇਵਾ ਲਗਾਈ ਹੈ, ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੇ ਪੰਜਾਬੀ ਵੀਰਾਂ ਦਾ ਸਾਥ ਦੇਵਾਂਗੇ। ਜਿੰਨਾ ਵੀ ਸਾਡੀ ਕਰਮਾਂ 'ਚ ਹੋਈ, ਜਿੱਦਾਂ ਵੀ ਹੋਈ, ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੇ ਸਾਥ ਪੰਜਾਬੀ ਵੀਰਾਂ ਦਾ ਸਾਥ ਦੇਵਾਂਗੇ।
ਸੋ ਕਿਹੜੇ ਪਿੰਡ ਤੋਂ ਆਏ ਤੁਸੀਂ ਵੀਰ?
ਇਹ ਰਲਵੇਂ ਪਿੰਡ ਆ ਜੀ ਦੋ ਚਾਰ, ਸਾਰਿਆਂ ਦੇ ਜਿੱਦਾਂ ਲਾਗੇ ਲਾਗੇ ਪਿੰਡਾਂ 'ਚ ਸਾਰਿਆਂ ਨੇ ਭਰਾਈਆਂ ਟਰਾਲੀਆਂ।
ਠੀਕ ਹੈ।
ਸੀਕਰੀ, ਤੱਗੜਾ, ਕੰਧਾਲਾ ਜੱਟਾਂ, ਚੌਟਾਲਾ, ਗੁਰਾਇਆ, ਇਹ ਸਾਰੇ ਪਿੰਡਾਂ ਦੇ ਰਲਵਾਂ ਸਹਿਯੋਗ ਦੇ ਨਾਲ।
ਠੀਕ ਹੈ।
ਇਹ 45 ਟਰਾਲੀਆਂ ਆਪਣੀਆਂ ਜਾ ਰਹੀਆਂ ਜੀ ਬੰਨ੍ਹ ਤੇ ਸੁਲਤਾਨਪੁਰ ਲੋਧੀ ਮਿੱਟੀ ਲੈ ਕੇ।
ਠੀਕ ਹੈ ਜੀ।
ਹਾਂਜੀ।
ਸੋ ਇਸ ਤੋਂ ਬਾਅਦ ਜਦੋਂ ਤੁਸੀਂ ਮਿੱਟੀ ਲੈ ਕੇ ਜਾਓਗੇ, ਫਿਰ ਇਹ ਕੀ ਕਰੋਗੇ ਇਸ ਮਿੱਟੀ ਦਾ, ਮਤਲਬ ਕਿਸ ਤਰ੍ਹਾਂ ਤਿਆਰ ਕਰੋਗੇ ਇਹਨੂੰ ਬੰਨ੍ਹ ਬਣਾਉਣ ਵਾਸਤੇ?
ਇਹ ਮਿੱਟੀ ਨਾਲ ਸਾਡੀ ਇੱਕ ਟਰਾਲੀ ਪਿੱਛੇ ਖੜੀ ਹੈ ਜੀ ਪੰਪ ਤੇ, ਉਹ 'ਚ ਬੋਰੇ ਆ, ਬੋਰਿਆਂ 'ਚ ਭਰ ਭਰ ਕੇ ਅਸੀਂ ਬੰਨ੍ਹ ਤੇ ਲਾਵਾਂਗੇ ਤਾਂ ਜੋ ਪਾਣੀ ਦਾ ਫਲੋ ਰੁਕ ਸਕੇ ਤੇ ਆਪਣੇ ਜਿਹੜੇ ਪੰਜਾਬੀ ਵੀਰਾਂ ਦੇ ਖੇਤ ਆ ਸੁੱਕ ਸਕਣ ਤੇ ਉਹ ਕੁਝ ਰਾਹਤ ਮਿਲੇ ਉਹਨਾਂ ਨੂੰ।
ਸੋ ਬਹੁਤ ਬਹੁਤ ਧੰਨਵਾਦ ਵੀਰ ਤੁਹਾਡਾ। ਸੋ ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਜਿਹੜੀ ਯੂਥ, ਜਿਹੜੇ ਨੌਜਵਾਨ ਹੈ, ਉਹ ਟਰਾਲੀਆਂ ਭਰ ਭਰ ਕੇ ਜਿਹੜੇ ਮਿੱਟੀ ਦੀਆਂ ਲੈ ਕੇ ਜਾ ਰਹੇ ਨੇ। ਆ ਕੁਝ ਟਰਾਲੀਆਂ ਨੇ ਜਿਹੜੇ ਵਲੰਟੀਅਰਸ ਭਰ ਕੇ ਹੜ੍ਹਾਂ ਨੂੰ ਲੈ ਕੇ ਸੁਲਤਾਨਪੁਰ ਵੱਲ ਜਾ ਰਹੇ ਨੇ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ, ਅਸੀਂ ਸੇਵਾ ਲਈ ਜਾ ਰਹੇ ਹਾਂ ਜੀ ਸੁਲਤਾਨਪੁਰ ਲੋਧੀ, ਟਾਂਡੇ ਤੋਂ ਅਗਾਂਹ ਸੀਕਰੀ ਪਿੰਡ ਤੱਕ ਜਿੰਨੇ ਵੀ ਨਗਰ ਆ, ਉਹਨਾਂ ਦੇ ਨਗਰਾਂ ਦੇ ਵਿੱਚੋਂ ਸਾਰੇ ਨਗਰ ਆਪਣੇ ਭਰਾ ਇਕੱਠੇ ਹੋ ਕੇ ਉਹਦੀ ਸੇਵਾ ਲਈ ਮਿੱਟੀ ਲੈ ਕੇ ਜਾ ਰਹੇ।
ਜੀ।
ਘੱਟੋ ਘੱਟ 50 ਤੋਂ ਘੱਟੋ ਘੱਟ 50-60
50-60 ਟਰਾਲੀਆਂ ਹੈ।
ਸੋ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਕਾਫੀ ਮਿੱਟੀ ਹੈ, ਕਿਸ ਤਰ੍ਹਾਂ ਮੈਨੇਜ ਕੀਤਾ ਤੁਸੀਂ?
ਇਹ ਸਾਡੇ ਆਪਣੇ ਸਾਰੇ ਭਰਾਵਾਂ ਨੇ ਰਲ ਕੇ ਕੀਤਾ।
ਆਪਣੇ
ਠੀਕ ਹੈ।
ਸਾਰੇ ਭਰਾਵਾਂ ਨੇ ਰਲ ਕੇ ਕੀਤਾ, ਸਾਰੇ ਨਗਰਾਂ ਦੇ ਸਾਰੇ ਰਲ ਕੇ ਕੀਤਾ।
ਇਸ ਤੋਂ ਇਲਾਵਾ ਜੇ ਗੱਲ ਕਰੀਏ ਅਜਨਾਲੇ ਦੀ, ਗੁਰਦਾਸਪੁਰ ਦੀ, ਉੱਥੇ ਵੀ ਤੁਹਾਡੀ ਕੋਈ ਟੀਮਾਂ ਗਈਆਂ ਨੇ?
ਜਾਈ ਜਾਂਦੀ ਹੈ।
ਜਾਣਾ ਜੀ, ਪੱਠੇ ਲੈ ਕੇ ਜਾਂ ਸੁੱਕਾ ਰਾਸ਼ਨ ਲੈ ਕੇ ਉਹ ਜਾਂਦੇ ਪਏ ਆ।
ਠੀਕ ਹੈ ਜੀ।
ਪੱਠੇ ਲੈ ਕੇ, ਰਾਸ਼ਨ ਲੈ ਕੇ ਸਾਰੇ ਸਾਡੇ ਨਗਰ ਦੇ ਸਾਰੇ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ।
ਤੂੜੀ ਲੈ ਕੇ।
ਸਾਨੂੰ ਇੱਧਰ ਮਿੱਟੀ ਦੀ ਮੰਗ ਹੋਈ ਸੀ, ਇਸ ਕਰਕੇ ਆਪਾਂ ਫਿਰ ਉੱਥੇ ਲੈ ਕੇ ਗਏ।
ਸੋ ਕੀ ਅਖੀਰ ਦੇ ਵਿੱਚ ਕੀ ਮੈਸੇਜ ਜੀ, ਜੀ, ਜੀ।
ਜਿਹੜਾ ਸਾਡਾ ਜਿਹੜਾ ਹੋਊਗਾ ਉੱਥੇ ਦਾ ਕਲਾਨੌਰ।
ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਤਾਂ ਕਹਿੰਦੇ ਸਾਰੇ ਭਰਾ ਰਲ ਮਿਲ ਕੇ ਉਹਨਾਂ ਲੋਕਾਂ ਦੀ ਸੇਵਾ ਕਰੀਏ, ਜਿੰਨੀ ਵੀ ਹੋ ਸਕਦੀ ਆ,
ਜਿੰਨੀ ਵੀ ਹੁੰਦੀ ਆ,
ਸਾਨੂੰ ਵੀ ਬਾਂਹ ਫੜਨੀ ਪੈਣੀ।
ਚਾਹੇ ਕਿਸੇ ਤਰ੍ਹਾਂ ਦੀ ਵੀ ਆ।
ਠੀਕ ਹੈ ਜੀ।
ਸਾਨੂੰ ਬਾਂਹ ਫੜਨੀ ਪੈਣੀ, ਅਸੀਂ ਨਾ ਫੜਾਂਗੇ ਆਪਣੇ ਬੰਦੇ ਦੀ ਬਾਂਹ, ਹੋਰ ਕਿਹਨੇ ਫੜਨੀ ਜੀ? ਸਾਨੂੰ ਹੀ ਫੜਨੀ ਪੈਣੀ।
ਸੋ
ਆਹ ਸਾਡੇ ਪ੍ਰਧਾਨ ਸਾਹਿਬ, ਸਾਡੇ ਪ੍ਰਧਾਨ ਸਾਹਿਬ।
ਜੀ। ਸਰ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਅਵਤਾਰ ਸਿੰਘ ਸੇਖਵਾਂ ਜੀ। ਅਸੀਂ ਆਪਣੇ ਪੂਰੇ ਇਲਾਕੇ ਦੇ ਘੱਟੋ ਘੱਟ 50 ਤੋਂ ਉੱਪਰ ਟਰਾਲੀਆਂ ਜਿਹੜੀਆਂ ਇਕੱਠੀਆਂ ਕਰਕੇ ਸਾਡੇ ਜਿਹੜੇ ਕਿਸਾਨ ਸੱਜਣ ਨੇ, ਕਿਸਾਨ ਵੀਰ ਨੇ, ਸਾਡੇ ਜਿਹੜੇ ਨਾਲ ਦੇ ਪਿੰਡਾਂ ਦੇ ਵੀਰ ਨੇ, ਬੜੀ ਦੂਰੋਂ ਦੂਰੋਂ ਆ ਕੇ ਸਾਡੇ ਨਾਲ ਇਹਨਾਂ ਨੇ ਸਹਿਯੋਗ ਕੀਤਾ। ਜਿਹੜਾ ਸੁਲਤਾਨਪੁਰ ਲੋਧੀ ਹੜ੍ਹ ਆਇਆ, ਉਹਦੇ ਬੰਨ੍ਹ ਦੇ ਵਾਸਤੇ ਅਸੀਂ ਘੱਟੋ ਘੱਟ 50 ਤੋਂ 51 ਟਰਾਲੀਆਂ ਜਿਹੜੀਆਂ ਦਾ ਕਾਫਲਾ ਲੈ ਕੇ ਪਿੰਡ ਸੀਕਰੀ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਚੱਲੇ ਹਾਂ।
ਜੀ।
ਜੀ।
ਠੀਕ ਹੈ ਜੀ। ਤੇ ਸਰ, ਮਤਲਬ ਜਿਹੜਾ ਹੋਰ ਵੀ ਗੱਲ ਕਰੀਏ, ਜਿੱਦਾਂ ਲੋਕਾਂ ਦੇ ਖਾਣ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹਦੇ ਵਾਸਤੇ ਵੀ ਤੁਸੀਂ ਕੋਈ ਇੰਤਜ਼ਾਮ ਕਰ ਰਹੇ ਹੋ?
ਦੇਖੋ ਜੀ, ਤਕਰੀਬਨ ਤਕਰੀਬਨ ਸਾਡਾ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਪੀੜਤ ਲੋਕ ਨੇ, ਜਿੱਥੇ ਹੜ੍ਹ ਆਇਆ ਹੋਇਆ, ਉੱਥੇ ਹਰ ਇੱਕ ਜਗ੍ਹਾ ਤੇ ਸਾਡੇ ਕੈਂਪ ਲੱਗੇ ਹੋਏ ਨੇ। ਉਹਨਾਂ ਕੈਂਪਾਂ ਦੇ ਨਾਲ ਸੰਪਰਕ ਕਰਕੇ ਅਸੀਂ ਪਬਲਿਕ ਨੂੰ ਵੀ ਮੈਸੇਜ ਜਿਹੜਾ ਅਪਡੇਟ ਕਰਦੇ ਰਹਿੰਦੇ ਹਾਂ ਕਿ ਇਸ ਜਗ੍ਹਾ ਤੇ ਇਸ ਚੀਜ਼ ਦੀ ਜ਼ਰੂਰਤ ਹੈ, ਇਸ ਜਗ੍ਹਾ ਤੇ ਇਸ ਚੀਜ਼ ਦੀ ਜ਼ਰੂਰਤ ਆ। ਅੱਜ ਸੁਲਤਾਨਪੁਰ ਲੋਧੀ ਨੂੰ ਵੀ ਟਰਾਲੀਆਂ ਗਈਆਂ ਨੇ, ਜਾ ਰਹੇ ਹਾਂ ਅਸੀਂ। ਤੇ ਕੁਝ ਜਿਹੜੇ ਸਾਡੇ ਭਰਾ ਨੇ, ਉਹ ਅੱਜ ਡੇਰਾ ਬਾਬਾ ਨਾਨਕ ਵੀ ਰਾਸ਼ਨ ਪਾਣੀ ਲੈ ਕੇ, ਰਸਦ ਲੈ ਕੇ, ਖਾਣ ਪੀਣ ਦਾ ਸਮਾਨ ਲੈ ਕੇ, ਕੁਝ ਦਵਾਈਆਂ ਦੀ ਜ਼ਰੂਰਤ ਸੀ ਜਾਂ ਕੁਝ ਹੋਰ ਜਿਹੜੇ ਘਰਾਂ ਦੀਆਂ ਲੋੜਾਂ ਨੂੰ ਦੇਖਦੇ ਹੋਏ, ਜੋ ਉੱਥੋਂ ਦੇ ਪਰਿਵਾਰ ਨੇ, ਉਹਨਾਂ ਦੀਆਂ ਲੋੜਾਂ ਨੂੰ ਦੇਖਦੇ ਹੋਏ ਜਿਹੜਾ ਅਸੀਂ ਸਮਾਨ ਲਗਾਤਾਰ ਮੁਹੱਈਆ ਕਰਵਾ ਰਹੇ ਹਾਂ। ਤੇ ਇਵੇਂ ਕੱਲ੍ਹ ਜਿਹੜਾ 25 ਤੋਂ 30 ਟਰਾਲੀਆਂ ਦਾ ਕਾਫਲਾ ਹੋਰ ਜਿਹੜਾ ਡੇਰਾ ਬਾਬਾ ਨਾਨਕ ਜਾਏਗਾ ਜੀ।
ਜੇ ਇਸ ਤੋਂ ਬਾਅਦ ਮਿੱਟੀ ਦੀ ਹੋਰ ਲੋੜ ਪੈਂਦੀ ਹੈ, ਕੀ ਉਹਦੇ ਲਈ ਵੀ ਤਿਆਰੀ ਕੀਤੀ ਹੈ ਤੁਸੀਂ?
ਬਿਲਕੁਲ ਤਿਆਰੀ, ਬਿਲਕੁਲ ਤਿਆਰੀ।
ਆਪਾਂ ਇਹ ਸਾਰੇ ਜਾਣਦੇ ਹਾਂ ਕਿ ਪੰਜਾਬ ਨੂੰ ਰਾਜਾ ਕਿਹਾ ਜਾਂਦਾ, ਤੇ ਰਾਜਾ ਕਿਉਂ ਕਿਹਾ ਜਾਂਦਾ? ਕਿਉਂਕਿ ਇੱਥੇ ਕਦੀ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਈ। ਇਹ ਸਾਡੇ ਵੀਰ ਨੇ, ਅਗਰ ਮੈਂ ਗੱਲ ਕਰਾਂ ਤੇ ਜਦੋਂ ਅਸੀਂ ਪਿੰਡ ਤੱਗਣਾ ਬਡਾਲਾ ਦੇ ਵਿੱਚੋਂ ਟਰਾਲੀਆਂ ਭਰਨੀਆਂ ਸ਼ੁਰੂ ਕੀਤੀਆਂ ਸੀ, ਤੇ ਅਸੀਂ ਇੱਕ ਜ਼ਿਮੀਂਦਾਰ ਭਰਾ ਦੇ ਨਾਲ ਜਦੋਂ ਗੱਲ ਕੀਤੀ ਕਿ ਵੀਰ ਜੀ, ਆਪਾਂ ਆਪਣੀ ਮਿੱਟੀ ਭਰਨੀ ਆ ਤੁਹਾਡੇ ਕੋਲੋਂ, ਤੇ ਉਹਨਾਂ ਨੇ ਸਮਾਂ ਸਾਨੂੰ ਆ ਕੇ ਕਿਹਾ, ਤੁਸੀਂ ਸਾਡੇ ਜਿੰਨੇ ਖੇਤ ਦੀ ਮਿੱਟੀ ਹੋਰ ਲੈ ਕੇ ਜਾਣੀ ਚਾਹੁੰਦੇ ਹੋ, ਤੁਸੀਂ ਲੈ ਕੇ ਜਾ ਸਕਦੇ ਹੋ। ਇਸੇ ਤਰ੍ਹਾਂ ਸਾਡੇ ਪਿੰਡ ਤੋਂ ਰੂਪੀ ਭਾਜੀ ਨੇ ਸਾਡੇ, ਉਹਨਾਂ ਦੇ ਖੇਤ ਦੇ ਵਿੱਚੋਂ ਟਰਾਲੀ ਪਾਈ, ਸਾਡੇ ਨਾਲ ਛੋਟੂ ਭਾਜੀ ਨੇ, ਦਵਿੰਦਰ ਭਾਜੀ ਨੇ, ਆਪਾਂ ਇਹਨਾਂ ਦੇ ਕੋਲੋਂ ਵੀ ਲੈ ਸਕਦੇ। ਕਹਿਣ ਦਾ ਮਤਲਬ ਇਹ ਹੈ ਜੀ ਕਿ ਵਾਹਿਗੁਰੂ ਨਾ ਕਰੇ ਇਦਾਂ ਦੀ ਆਫਤ ਕਿਸੇ ਤੇ ਵੀ ਨਾ ਆਵੇ, ਇਹੋ ਜਿਹੀ ਆਫਤ ਜਦੋਂ ਆਉਂਦੀ ਆ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਕਿ ਪੰਜਾਬ ਖੜਾ ਹਰ ਟਾਈਮ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਕਿ ਪੰਜਾਬ ਰਾਜਾ ਆ ਔਰ ਰਾਜੇ ਦੇ ਦਰਬਾਰਾਂ ਦੇ ਵਿੱਚ ਜਾਂ ਕਹਿ ਲਓ ਕਿ ਰਾਜੇ ਦੇ ਰਾਜ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ ਸਕਦੀ, ਕਿਸੇ ਚੀਜ਼ ਦਾ ਘਾਟਾ ਨਹੀਂ। ਹਰ ਟਾਈਮ ਪੰਜਾਬ ਦੇ ਲੋਕ ਸੇਵਾ ਲਈ ਤਿਆਰ ਨੇ ਔਰ ਇਸੇ ਤਰ੍ਹਾਂ ਤਿਆਰ ਰਹਿਣਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਜੀ ਇੱਕ ਵਾਰ, ਤੁਸੀਂ ਟਰਾਲੀ ਦੇਖ ਸਕਦੇ ਹੋ। ਸੋ ਇਹ ਇਹਨਾਂ ਦੇ ਵਲੰਟੀਅਰ ਨੇ ਜਿੰਨੇ ਵੀ ਨੌਜਵਾਨ ਨੇ। ਸੋ ਅਗਲੀ ਅਪਡੇਟ ਲੈ ਕੇ ਜਲਦੀ ਜੁੜਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।